ਵਿਸ਼ੇਸ਼ ਤੇ ਵੱਡੀ ਖਬਰ ਕੈਨੇਡਾ ਦੇ ਹੱਕ ਦੇ ਵਿੱਚ, ਅਮਰੀਕਾ ਦੀ ਸੈਨੇਟ ਨੇ VOTING ਕੀਤੀ ਹੈ ਕੱਲ, ਜਿਹਦੇ ਵਿੱਚ ਮਿਸਟਰ ਡੋਨਲਡ ਟਰੰਪ ਦੇ ਜਿਹੜੇ ਟੈਰਿਫ ਨੇ ਉਹਦੇ ਲਈ VOTING ਪਾਈ ਗਈ, ਜਿਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਗਿਆ ਕਿ ਐਮਰਜੈਂਸੀ ਹਾਲਾਤਾਂ ਦੇ ਵਿੱਚ ਅਸੀਂ ਜਿਹੜੇ ਟੈਰਿਫ ਇੰਪੋਜ਼ ਕਰ ਰਹੇ ਹਾਂ ਅਮਰੀਕਨ ਇਕਨੋਮੀ ਨੂੰ ਲੈ ਕੇ। ਉਹਨਾਂ ਨੇ ਇਹ ਇਹਨੂੰ ਐਮਰਜੈਂਸੀ ਵਰਡ ਯੂਜ਼ ਕੀਤਾ ਸੀ। ਉਸ ਨੂੰ ਲੈ ਕੇ ਕੈਨੇਡਾ ਦੇ ਖਿਲਾਫ ਜਿਹੜੇ ਟੈਰਿਫ ਲਾਇਆ, ਉਹਦੇ ਵਿੱਚ ਵੋਟਾਂ ਪਈਆਂ ਨੇ। ਸੋ ਟੋਟਲ ਜਿਹੜੀਆਂ ਵੋਟ ਪਈਆਂ ਨੇ, ਹੱਕ 'ਚ ਛਿਆਲੀ ਤੇ ਖਿਲਾਫ ਪਈਆਂ ਪੰਜਾਹ। ਦੱਸ ਦਈਏ, ਇਹਦੇ ਵਿੱਚ ਚਾਰ ਜਿਹੜੇ ਰਿਪਬਲਿਕਨ ਨੇ, ਡੋਨਲਡ ਟਰੰਪ ਦੀ ਪਾਰਟੀ ਵਾਲੇ, ਉਹਨਾਂ ਨੇ ਫਲੋਰ ਕ੍ਰਾਸ ਕਰਕੇ ਇਸ ਦੇ ਜਿਹੜੀ ਵੋਟ ਪਾਈ ਹੈ। ਯੂ ਐਸ ਦੀ ਸੈਨੇਟ ਦੇ ਵਿੱਚ ਪੰਜਾਹ ਛਿਆਲੀ ਦੇ ਨਾਲ ਵੋਟ ਪਾਈ ਗਈ ਹੈ, ਜਿਹਦੇ ਵਿੱਚ ਟਰੰਪ ਦੇ ਟੈਰਿਫ ਨੂੰ ਨਲੀਫਾਈ ਨਲੀਫਾਈ ਕਰਨ ਲਈ ਗੱਲ ਕਹੀ ਆ। ਇਹਦੇ ਵਿੱਚ null and void word use ਕਰਾਂਗਾ ਕਿ ਇਸ ਜਿਹੜੀ ਵੀ ਉਹਨਾਂ ਨੇ ਗੱਲ ਕਹੀ ਹੈ, ਇਹਨਾਂ ਨੂੰ ਨਲ ਐਂਡ ਵਾਈਡ ਕੀਤਾ ਜਾਵੇ, ਇਹਦਾ ਕੋਈ ਅਸਰ ਨਹੀਂ ਹੋਣਾ ਚਾਹੀਦਾ, ਜਿਹੜਾ ਉਹਨਾਂ ਨੇ ਅਮਰੀਕਨ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਐਮਰਜੈਂਸੀ ਟੈਰਿਫ ਲਾਉਣ ਦੀ ਗੱਲ ਕੈਨੇਡਾ ਦੇ ਗੱਲ ਕਹੀ ਹੈ। ਇਹ ਕੈਨੇਡਾ ਦੇ ਹੱਕ 'ਚ ਬਹੁਤ ਵੱਡੀ ਸੈਨੇਟ ਦੀ ਪਹਿਲ ਕਦਮੀ ਹੈ। ਆਉਣ ਵਾਲੇ ਦਿਨਾਂ 'ਚ ਇਹ ਕਿੰਨਾ ਇੰਪੈਕਟ ਕਰੇਗੀ ਮਿਸਟਰ ਡੋਨਲਡ ਟਰੰਪ ਨੂੰ, ਇਹ ਕਹਿਣਾ ਬੜਾ ਮੁੱਖ ਔਖਾ ਹੈ, ਬਟ ਆਉਣ ਵਾਲਾ ਸਮਾਂ ਇੱਕ ਬਹੁਤ ਵੱਡਾ ਹੈ। ਅਮਰੀਕਨ ਸੁਪਰੀਮ ਕੋਰਟ ਜੇ ਮਿਸਟਰ ਡੋਨਲਡ ਟਰੰਪ ਦੇ ਖਿਲਾਫ ਫੈਸਲਾ ਦੇ ਦਿੰਦੀ ਆ ਤੇ ਕੈਨੇਡਾ ਦੇ ਵਿੱਚ ਇੱਕਦਮ ਜਿਹੜੇ ਟੈਰਿਫ ਨੂੰ ਲੈ ਕੇ ਅਨਸਰਟੇਨਿਟੀ ਬਣੀ ਆ, ਉਸ ਤੇ ਬ੍ਰੇਕ ਲੱਗਣ ਦੀ ਸੰਭਾਵਨਾ ਹੈ। ਇਹ ਕੰਮ ਬੜਾ ਔਖਾ, ਪਰ ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਅਪਡੇਟ ਕਰਾਂਗੇ ਕਿ ਅਮਰੀਕਨ ਸੁਪਰੀਮ ਕੋਰਟ ਕੀ ਇਸ ਤੇ ਕੋਈ ਵੱਡਾ ਫੈਸਲਾ ਕਰ ਸਕਦੀ ਹੈ, ਕੋਈ ਵੱਡਾ ਫੈਸਲਾ ਮਿਸਟਰ ਡੋਨਲਡ ਟਰੰਪ ਦੇ ਜਿਹੜੇ ਟੈਰਿਫ ਨੇ ਉਹ ਤੇ ਲਾ ਸਕਦੀ ਆ। ਹਾਲ ਦੀ ਘੜੀ ਸੈਨੇਟ ਦੀ ਜਿਹੜੀ ਇਹ ਇੱਕ VOTING ਆ, ਇਹ ਕੈਨੇਡਾ ਲਈ ਕਾਫੀ ਜਿਹੜੀ ਹੱਕ ਵਾਲੀ ਆ। ਇੱਕ ਮਿੰਟ ਨੂੰ ਹਾ ਦਾ ਨਾਰਾ ਮਾਰਨ ਵਾਲੀ ਗੱਲ ਕਹਾਂਗਾ। ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਨੈਕਸਟ ਖਬਰ ਬੈਂਕ ਆਫ ਕੈਨੇਡਾ ਤੇ ਬੈਂਕ ਆਫ ਅਮਰੀਕਨ ਬੈਂਕ ਬਾਰੇ ਗੱਲਬਾਤ ਕਰਦੇ ਹਾਂ, ਫਿਰ ਆਪਾਂ ਵਿਚਾਰ ਚਰਚਾ ਕਰਦੇ ਹਾਂ ਜੀ। ਕੱਲ ਬੈਂਕ ਆਫ ਕੈਨੇਡਾ ਨੇ ਆਪਣੀ ਕੀ ਓਵਰਨਾਈਟ ਲੈਂਡਿੰਗ ਰੇਟਸ ਦੇ ਵਿੱਚ ਇੱਕ ਕੁਆਟਰ ਦੀ ਗਿਰਾਵਟ ਕਰ ਦਿੱਤੀ। ਨਾਲ ਹੀ ਜਿਹੜਾ ਫੈਡਰਲ ਰਿਜ਼ਰਵ ਹੈ, ਅਮਰੀਕਾ ਦਾ ਜਿਹੜਾ ਬੈਂਕ ਹੈ, ਉਸ ਨੂੰ ਫੈਡਰਲ ਰਿਜ਼ਰਵ ਕਹਿੰਦੇ ਆ, ਫੈਡਰਲ ਬੈਂਕ ਨੂੰ, ਉਹਨਾਂ ਨੇ ਵੀ ਇੱਕ ਕੁਆਟਰ ਪੁਆਇੰਟ ਦਾ ਇੰਟਰਸਟ ਰੇਟ ਦੇ ਵਿੱਚ ਗਿਰਾਵਟ ਕਰ ਦਿੱਤੀ ਆ। ਪਹਿਲਾਂ ਖਬਰਾਂ ਸੀ ਕਿ ਬੈਂਕ ਆਫ ਕੈਨੇਡਾ ਕਹਿੰਦਾ ਹੈ ਕਿ ਮੋਸਟ ਪ੍ਰੋਬੇਬਿਲਿਟੀ ਕਿ ਇਹ ਕੱਟ ਜਿਹੜਾ ਉਹ ਅਖੀਰਲਾ ਕੱਟ ਹੋਵੇਗਾ, ਉਸ ਤੋਂ ਬਾਅਦ ਪੌਜ਼ ਲਾ ਦਿੱਤਾ ਜਾਏਗਾ, ਪਰ ਬੈਂਕ ਆਫ ਕੈਨੇਡਾ ਨੇ ਰਾਹ ਖੁੱਲੇ ਰੱਖਿਆ। ਆਉਣ ਵਾਲੇ ਸਮੇਂ 'ਚ ਹੋਰ ਇੰਟਰਸਟ ਰੇਟ ਦੇ ਵਿੱਚ ਗਿਰਾਵਟ ਹੋ ਸਕਦੀ ਆ। ਦੱਸ ਦਈਏ ਕਿ ਇਸ ਵਕਤ ਜਿਹੜੀ ਵੱਡੀ ਜਿਹੜੀ ਗੱਲ ਹੈ ਇੰਟਰਸਟ ਨੂੰ ਲੈ ਕੇ, ਉਹਦੇ ਵਿੱਚ ਇਹ ਹੈ ਕਿ ਕੈਨੇਡਾ ਦਾ ਜੌਬ ਸੈਕਟਰ ਜਿਹੜਾ ਆ ਉਹ ਮਜ਼ਬੂਤ ਹੋਇਆ ਸੀ। ਕੋਈ ਸੱਠ ਹਜ਼ਾਰ ਨਵੀਆਂ ਜੌਬਸ ਜਿਹੜੀਆਂ ਨੇ ਉਹ ਐਡ ਹੋਈਆਂ ਸੀ। ਕਿੱਥੇ ਹੋਈਆਂ ਸੀ, ਉਹਦੇ ਬਾਰੇ ਕਹਿਣਾ ਤਾਂ ਬੜਾ ਮੁਸ਼ਕਲ ਆ। ਇਸ ਦੇ ਉੱਤੇ ਚਰਚਾਵਾਂ ਜਾਰੀਆਂ ਕਰਨ ਦਾ ਕੋਈ ਫਾਇਦਾ ਨਹੀਂ ਆ। ਬਟ ਬਟ ਇਹਦੇ ਨਾਲ ਹੀ ਜਿਹੜੀ ਇਨਫਲੇਸ਼ਨ 'ਚ ਵਾਧਾ ਹੋਇਆ ਸੀਗਾ, ਅੱਧਾ ਪਰਸੈਂਟ ਅਪਰੋਕਸੀਮੇਟਲੀ ਇਨਫਲੇਸ਼ਨ, ਮਹਿੰਗਾਈ ਵੱਧ ਗਈ ਸੀ। ਜਦੋਂ ਮਹਿੰਗਾਈ ਵੱਧਦੀ ਆ, bank of Canada interest rate ਸੁੱਟਣ ਤੋਂ ਗੁਰੇਜ਼ ਕਰਦਾ।
ਇਨਫਲੇਸ਼ਨ ਜਿਹੜੀ ਸੀ ਪਹਿਲਾਂ ਇੱਕ ਪੁਆਇੰਟ ਨੌਂ ਪਰਸੈਂਟ ਸੀ, ਜਿਹੜੀ ਪਿਛਲੇ ਮਹੀਨੇ ਸਤੰਬਰ ਦੇ ਡਾਟੇ 'ਚ ਵੱਧ ਕੇ ਦੋ ਪੁਆਇੰਟ ਚਾਰ ਪਰਸੈਂਟ ਹੋ ਗਈ ਸੀ। ਜ਼ਿਆਦਾਤਰ ਇਹਦੇ ਵਿੱਚ ਗਰੋਸਰੀ 'ਚ ਵਾਧਾ ਹੋਇਆ ਸੀਗਾ। ਦੱਸ ਦਈਏ ਕਿ ਜਿਹੜੇ ਕੈਨੇਡਾ ਦੇ ਵਿੱਚ ਮੇਨ ਗਰੋਸਰਸ ਨੇ, ਉਹਨਾਂ ਦੇ ਜਿਹੜੇ ਕਮਾਈ ਆ ਉਹਦੇ ਵਿੱਚ ਸਟਿਲ ਵਾਧਾ ਹੋ ਰਿਹਾ ਔਰ ਸਰਕਾਰ ਉਹਨਾਂ ਤੇ ਨੱਥ ਪਾਉਣ 'ਚ ਕਾਮਯਾਬ ਨਹੀਂ ਹੈਗੀ। ਇਹਦੇ ਵਿੱਚ ਜੇ ਕੋਈ ਗਿਰਾਵਟ ਆਈ ਹੈ, ਜੇ ਬ੍ਰੇਕ ਲੱਗੀ ਆ, ਤਾਂ ਉਹਦਾ ਕਾਰਨ ਇਹ ਹੈ ਕਿ ਐਨਰਜੀ ਸੈਕਟਰ ਦੇ ਵਿੱਚ ਤੇਲ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਰਹੀ, ਜਿਹਦੇ ਕਰਕੇ, ਨਹੀਂ ਤੇ ਇਨਫਲੇਸ਼ਨ ਹੋਰ ਜੰਪ ਮਾਰਨੀ ਚਾਹੀਦੀ ਮਾਰ ਸਕਦੀ ਸੀ। ਇਹਦੇ ਬਾਵਜੂਦ ਵੀ ਬੈਂਕ ਆਫ ਕੈਨੇਡਾ ਨੇ ਇੰਟਰਸਟ ਰੇਟ 'ਚ ਗਿਰਾਵਟ ਕੀਤੀ। ਉਹਦਾ ਵੱਡਾ ਕਾਰਨ ਆ ਕਿ ਜਿਹੜੀ ਅਨਸਰਟਨਟੀ ਕੈਨੇਡੀਅਨ ਕੰਜ਼ਿਊਮਰ ਦੇ ਵਿੱਚ ਆ, ਉਸ ਨੂੰ ਲੈ ਕੇ ਬੈਂਕ ਆਫ ਕੈਨੇਡਾ ਚਿੰਤਤ ਸੀਗਾ। ਕੈਨੇਡੀਅਨ ਕੰਜ਼ਿਊਮਰ ਦਾ ਕੌਨਫੀਡੈਂਸ ਜਿਹੜਾ ਹੋਰ ਨਾ ਡਿੱਗੇ, ਇਕਨੋਮੀ ਦੇ ਵਿੱਚ ਹੋਰ ਅਨਸਰਟੇਨਟੀ ਨਾ ਆਵੇ, ਜਿਹੜਾ ਸਾਊਥ ਆਫ ਬਾਰਡਰ ਦਾ ਜਿਹੜਾ ਇੰਪੈਕਟ ਆ ਕੈਨੇਡੀਅਨ ਇਕਨੋਮੀ ਤੇ ਟੈਰਿਫ ਨੂੰ ਲੈ ਕੇ, ਉਸ ਨੂੰ ਲੈ ਕੇ ਬੈਂਕ ਆਫ ਕੈਨੇਡਾ ਨੇ ਇਹ ਰਾਹਤ ਕੈਨੇਡੀਅਨਸ ਨੂੰ ਦਿੱਤੀ ਆ। ਆਉਣ ਵਾਲੇ ਸਮੇਂ 'ਚ ਬੈਂਕ ਆਫ ਕੈਨੇਡਾ ਹੋਰ ਇੰਟਰਸਟ ਰੇਟ ਦੇ ਵਿੱਚ ਗਿਰਾਵਟ ਕਰ ਸਕਦਾ, ਇਸ ਗੱਲ ਨੂੰ ਨਾ ਨਹੀਂ ਕੀਤਾ ਜਾ ਸਕਦਾ। ਬੈਂਕ ਆਫ ਕੈਨੇਡਾ ਦੇ ਗਵਰਨਰ ਦੀ ਕੱਲ੍ਹ ਦੇ ਸਪੀਚ ਦੀ ਕੁਝ ਹੈਡਲਾਈਨ ਤੁਹਾਨੂੰ ਦੇ ਦਈਏ। ਉਮੀਦ ਹੈ ਕਿ ਇਹ ਵੀ ਤੁਹਾਡੇ ਲਈ ਲਾਹੇਵੰਦ ਰਹਿਣਗੇ ਤੇ ਬਾਕੀ ਫਿਰ ਉਸ ਤੋਂ ਬਾਅਦ ਬਾਕੀ ਫੈਡਰਲ ਤੇ ਪ੍ਰੋਵਿੰਸ਼ੀਅਲ ਖਬਰਾਂ ਤੁਹਾਡੇ ਨਾਲ ਲਗਾਤਾਰ ਇੱਕ ਘੰਟੇ ਤੇ। ਨੈਕਸਟ ਖਬਰ ਤੇ ਚੱਲਦੇ ਹਾਂ। ਬੈਂਕ ਆਫ ਕੈਨੇਡਾ ਦੇ ਗਵਰਨਰ ਨੇ ਕੱਲ੍ਹ ਆਪਣੀ ਸਪੀਚ ਦੇ ਵਿੱਚ ਵੱਡਾ ਜ਼ੋਰ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਦਿੱਤਾ। The Bank of Canada is keeping a close eye on how artificial intelligence will affect the Canadian economy, for better or worse. ਇਹ ਦੱਸ ਦਈਏ ਕਿ ਕੈਨੇਡੀਅਨ ਇਕਨੋਮੀ ਦੇ ਉੱਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੈਲਕੂਲੇਟ ਕਰਨਾ ਹਾਲ ਦੀ ਘੜੀ ਬੜਾ ਮੁਸ਼ਕਲ ਹੈ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਕੈਨੇਡੀਅਨ ਇਕਨੋਮੀ ਨੂੰ ਕੋਈ ਬੈਟਰ ਸ਼ੇਪ ਦੇਵੇਗੀ ਕਿ ਨੁਕਸਾਨ ਕਰੇਗੀ। ਵੱਡਾ ਨੁਕਸਾਨ ਇਹ ਹੋਏਗਾ ਕਿ ਵੱਡੀਆਂ ਜਿਹੜੀਆਂ ਟੈਕ ਕੰਪਨੀਆਂ ਨੇ, ਚਾਹੇ ਉਹ ਆਟੋ ਪਾਰਟ ਨਾਲ ਜਾਂ ਕਾਰ ਮੈਨੂਫੈਕਚਰ ਨਾਲ ਰਿਲੇਟਡ ਆ ਜਾਂ ਫਿਰ ਦੂਜੀਆਂ ਕੰਪਨੀਆਂ ਨੇ, ਜਿਹਦੇ ਵਿੱਚ Amazon ਤੇ ਹੋਰ ਕੰਪਨੀਆਂ ਨੇ, ਟੈਕ ਕੰਪਨੀਆਂ ਨੇ, ਉਹਨਾਂ ਨੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਮਦਦ ਦੇ ਨਾਲ ਵੱਡੇ ਪੱਧਰ ਤੇ ਜੌਬਸ ਤੇ ਕੱਟ ਲਾਉਣੇ ਆ ਔਰ ਲਾ ਵੀ ਰਹੇ ਨੇ। ਇਹ ਤੇ ਕੈਨੇਡੀਅਨ ਦੇ ਵਿੱਚ ਅਨਐਮਪਲੋਇਮੈਂਟ ਰੇਟ ਵਾਧਾ ਕਰਨ ਵਾਲੀ ਇੱਕ ਵੱਡੀ ਗੱਲ ਹੈ। ਦੂਜੇ ਬੰਨੇ ਕੈਨੇਡੀਅਨਸ ਕੰਪਨੀਆਂ ਦਾ ਜਾਂ ਮੈਨੂਫੈਕਚਰ ਦਾ ਵੱਡਾ ਫਾਇਦਾ ਇਹਦੇ ਵਿੱਚ ਹੋਏਗਾ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਉਹਨਾਂ ਦੇ ਖਰਚੇ ਘਟਣਗੇ। ਕੈਨੇਡਾ ਦੇ ਵਿੱਚ ਲੋਕਾਂ ਨੂੰ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਰਿਲੇਟਡ ਕਾਫੀ ਵੱਡੇ ਪੱਧਰ ਤੇ ਇਨਵੈਸਟਮੈਂਟ ਹੋਣ ਕਰਕੇ ਜੌਬਸ ਜਿਹੜੀਆਂ ਨੇ ਉਹ ਵੀ ਮਿਲ ਸਕਦੀਆਂ ਨੇ। ਹਾਲ ਦੀ ਘੜੀ ਬੈਂਕ ਆਫ ਕੈਨੇਡਾ ਨੇ ਕਿਹਾ ਹੈ ਕਿ ਮਿਸਟਰ ਟਿਫ ਮੈਕਲਮ ਸਾਹਿਬ ਨੇ ਕਿ ਆਉਣ ਵਾਲੇ ਸਮੇਂ 'ਚ ਕੰਜ਼ਿਊਮਰ ਜਾਂ ਹੋਰ ਮਸਲਿਆਂ ਤੇ ਜਾਂ ਕੈਨੇਡਾ ਅਮਰੀਕਾ ਦੋਨਾਂ ਕੰਟਰੀਆਂ ਦੀ ਉਹਨੇ ਗੱਲ ਕਹੀ ਸੀ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਜਿਹੜੀ ਇੰਡਸਟਰੀ ਆ ਉਸ ਦੇ ਵਿੱਚ ਬਿਗ ਚੇਂਜਸ ਲਿਆ ਸਕਦੀ ਆ, ਇਹਦੇ ਵੱਡੇ ਇੰਪੈਕਟ ਰਹਿਣਗੇ। ਸੋ ਵੱਡਾ ਸਵਾਲ ਇੱਥੇ ਇਹੋ ਹੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੜਾ ਮਿਨਿਊਟਲੀ ਵਾਚ ਕਰਨ ਦੀ ਲੋੜ ਆ ਕਿ ਜਿਹੜਾ ਆਰਟੀਫੀਸ਼ੀਅਲ ਇੰਟੈਲੀਜੈਂਸ ਆ ਉਹ ਕੈਨੇਡੀਅਨ ਜਾਂ ਨਾਰਥ ਅਮਰੀਕਨ ਜਿਹੜੀ ਹੈਗੀ ਆ ਕੰਜ਼ਿਊਮਰ ਹੈ ਜਾਂ ਇਕਨੋਮੀ ਆ, ਉਸ ਨੂੰ ਬਿਗ ਬਿਗ ਟਾਈਮ ਇੰਪੈਕਟ ਕਰੇਗਾ। ਤੁਸੀਂ ਰੇਡੀਓ ਸਾਊਥ ਏਸ਼ੀਅਨ ਵਾਇਸ ਨੂੰ ਸਵੇਰੇ ਸਵੇਰੇ ਇੱਕ ਘੰਟਾ ਦੇਣਾ ਹੈ। ਅਸੀਂ ਕਮਿਟਡ ਹਾਂ ਕਿ ਜੋ ਵੀ ਸੋਸ਼ਲ, ਇਕਨੋਮਿਕ, ਪੋਲੀਟੀਕਲ ਚੇਂਜਸ ਲਗਾਤਾਰ ਆਉਣਗੀਆਂ, ਤੁਹਾਨੂੰ ਇੱਕ ਘੰਟੇ ਦੇ ਵਿੱਚ ਅਪ ਟੂ ਦਾ ਮਿਆਰ ਅਪਡੇਟ ਤੁਹਾਡੇ ਨਾਲ ਕਰਦੇ ਰਵਾਂਗੇ। ਤੁਸੀਂ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਰਿਕਮੈਂਡ ਕਰਨਾ ਕਿ ਸਵੇਰੇ ਸਵੇਰੇ ਤੁਹਾਡੇ ਮੁੱਦਿਆਂ ਦੀ ਗੱਲ ਕਰਦਾ ਰੇਡੀਓ ਸਾਊਥ ਏਸ਼ੀਅਨ ਵਾਇਸ ਲਗਾਤਾਰ ਤੁਹਾਨੂੰ ਅਪਡੇਟ ਕਰਦਾ ਹੈ। ਅਗਲੀ ਖਬਰ ਵੱਲ ਝਾਤ ਮਾਰਦੇ ਹਾਂ ਜੀ। ਅਗਲੀ ਖਬਰ ਇਸ ਵਕਤ ਗੱਲ ਕਰਦੇ ਹਾਂ ਕਿ ਜਿਹੜਾ ਬੜਾ ਟੈਂਸ ਡਿਨਰ ਰਿਹਾ ਆ, ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਜਿਹੜਾ ਡਿਨਰ ਜੁਆਇਨ ਕੀਤਾ ਸੀ, ਉਹ ਹੀ ਸਾਊਥ ਕੋਰੀਆ ਦੇ ਪ੍ਰੈਜ਼ੀਡੈਂਟ ਵੱਲੋਂ ਦਿੱਤਾ ਗਿਆ। ਪ੍ਰਾਈਮ ਮਿਨਿਸਟਰ ਕਾਰਨੀ ਤੇ ਮਿਸਟਰ ਡੋਨਲਡ ਟਰੰਪ ਦੋਨੋਂ ਆਹਮੋ ਸਾਹਮਣੇ ਬੈਠੇ ਸੀਗੇ। ਇਸ ਡਿਨਰ ਦੇ ਵਿੱਚ ਦੁਨੀਆ ਦੇ ਹੋਰ ਵੀ ਵੱਡੇ ਲੀਡਰ ਸੀਗੇ ਤੇ ਦੱਸ ਦਈਏ ਕਿ ਦੋਨਾਂ ਲੀਡਰਾਂ ਦੀ ਆਪਸ 'ਚ ਕੋਈ ਗੱਲਬਾਤ ਨਹੀਂ ਹੋਈ। ਮਿਸਟਰ ਡੋਨਲਡ ਟਰੰਪ ਰਿਪੀਟਲੀ ਕਹਿ ਰਹੇ ਨੇ ਕਿ ਕਿ does not plan to meet with Carney at the summit. ਮੇਰਾ ਇਸ ਜਿਹੜੀ ਸਾਊਥ ਏਸ਼ੀਅਨ ਪੈਸੀਫਿਕ ਦੀ ਜਿਹੜੀ ਸਮਿਟ ਹੋਈ ਆ, ਉਹਦੇ ਵਿੱਚ ਮੇਰਾ ਕੈਨੇਡੀਅਨ ਪ੍ਰਾਈਮ ਮਿਨਿਸਟਰ ਕਾਰਨੀ ਨੂੰ ਮਿਲਣ ਦਾ ਕੋਈ ਪਲਾਨ ਨਹੀਂ ਆ। ਤੇ ਉਹਨਾਂ ਦੋਨਾਂ ਨੇ ਆਪੋ ਆਪਣੇ ਗਲਾਸ ਤਾਂਹ ਕਰਕੇ ਇੱਕ ਦੂਜੇ ਨੂੰ ਚੀਅਰ ਜ਼ਰੂਰ ਕੀਤਾ, ਬਟ ਦੋਨਾਂ ਦੀ ਕੋਈ ਗੱਲਬਾਤ ਨਹੀਂ ਹੋਈ। ਜਦੋਂ ਕੈਨੇਡੀਅਨ ਪ੍ਰਾਈਮ ਮਿਨਿਸਟਰ ਕਾਰਨੀ ਨੂੰ ਪੁੱਛਿਆ ਗਿਆ ਕਿ ਵੀ ਤੁਸੀਂ ਡਿਨਰ ਤੇ ਤੁਹਾਡਾ ਮਿਸਟਰ ਪ੍ਰੈਜ਼ੀਡੈਂਟ ਨੂੰ ਮਿਲਣ ਦਾ ਪਲਾਨ ਹੈ, ਤੇ ਉਹਨਾਂ ਨੇ ਜਿਹੜਾ ਸਾਊਥ ਕੋਰੀਆ ਦਾ ਮੁਖੀ ਸੀਗਾ ਲੀ, ਉਹਦੇ ਵੱਲ ਨੂੰ ਇਸ਼ਾਰਾ ਕੀਤਾ ਕਿ ਮੇਰਾ ਐਸ ਪ੍ਰੈਜ਼ੀਡੈਂਟ ਨੂੰ ਮਿਲਣ ਦਾ ਪਲਾਨ ਹੈ, ਕਿ ਭਾਵ ਮੇਰਾ ਵੀ ਕੋਈ ਪਲਾਨ ਨਹੀਂ ਹੈਗਾ ਕਿ ਮੈਂ ਮਿਸਟਰ ਡੋਨਲਡ ਟਰੰਪ ਨੂੰ ਇੱਥੇ ਮਿਲਣ ਆਇਆ। ਸੋ ਕੈਨੇਡਾ ਅਮਰੀਕਾ ਦੇ ਦੋਨੋਂ ਮੁਖੀਆਂ ਦੇ ਵਿੱਚ ਇਹ ਹਾਲਾਤ ਜਿਹੜੇ ਟੈਂਸ ਬਣੇ ਹੋਏ ਆ, ਇਹ ਆਉਣ ਵਾਲੇ ਸਮੇਂ 'ਚ ਕਿਸ ਕਰਵਟ ਬੈਠਣਗੇ, ਇਹਦੇ ਬਾਰੇ ਕਹਿਣਾ ਹਾਲ ਦੀ ਘੜੀ ਜਿਹੜਾ ਮੁਸ਼ਕਲ ਆ। ਬਟ ਅਗਲੀ ਖਬਰ ਜਿਹੜੀ ਆ, ਉਹਦੇ ਤੇ ਹੁਣ ਆਪਾਂ ਝਾਤ ਮਾਰਦੇ ਹਾਂ। ਪਰ ਇਹਦੇ ਨਾਲ ਹੀ ਦੱਸ ਦਈਏ ਕਿ ਜਿਹੜੇ ਕੈਨੇਡਾ ਦੇ ਐਮਬੈਸਡਰ ਨੇ ਯੂਨਾਈਟਿਡ ਸਟੇਟਸ ਦੇ ਵਿੱਚ, ਉਹ ਸਟਿਲ ਇਹ ਗੱਲ ਕਹੀ ਜਾਂਦੇ ਨੇ ਕਿ ਉਹਨਾਂ ਦੀ ਟੀਮ ਜਿਹੜੀ ਆ ਵਾਸ਼ਿੰਗਟਨ ਦੇ ਵਿੱਚ ਲਗਾਤਾਰ ਅਮਰੀਕਨ ਅਫੀਸ਼ੀਅਲ ਦੇ ਨਾਲ ਕਮਿਊਨੀਕੇਟ ਕਰ ਰਹੀ ਆ। ਅੰਗਰੇਜ਼ੀ 'ਚ ਪੜ੍ਹ ਕੇ ਸੁਣਾ ਦਿੰਦੇ ਆ। Canada ambassador to the United States said her team in Washington has continued to communicate with American officials. ਹਾਲਾਂਕਿ ਦੋਨਾਂ ਦੀ ਗੱਲਬਾਤ ਤਾਰਪੀਡੋ ਹੋ ਚੁੱਕੀ ਆ, ਪੌਜ਼ ਲੱਗ ਚੁੱਕਾ ਹੈ। ਅਮਰੀਕਨ ਪ੍ਰੈਜ਼ੀਡੈਂਟ ਡੋਨਲਡ ਟਰੰਪ ਨਾ ਕਰ ਚੁੱਕਿਆ ਕਿ ਉਹ ਮਿਸਟਰ ਡਗ ਫੋਰਡ ਦੀ ਪਚੱਤਰ ਮਿਲੀਅਨ ਦੀ ਐਂਟੀ ਟੈਰਿਫ ਐਡ ਜਿਹੜੀ ਚਲਾਈ ਗਈ ਅਮਰੀਕਨ ਵੱਡੇ ਟੀਵੀ ਚੈਨਲਾਂ ਤੋਂ, ਉੱਤੋਂ ਖਫਾ ਹੋ ਕੇ ਉਹਨਾਂ ਨੇ ਐਡ ਜਿਹੜੀ ਬੰਦ ਨਹੀਂ ਕੀਤੀ ਕਹਿਣ ਤੇ। ਹਾਲਾਂਕਿ ਉਹਨਾਂ ਨੇ ਵੀਕਐਂਡ ਤੇ ਬੰਦ ਕਰ ਦਿੱਤੀ, ਪਰ ਦੋ ਦਿਨ ਫਿਰ ਵੀ ਚਲਾਈ ਤੇ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਖਿਲਾਫ ਦਸ ਪਰਸੈਂਟ ਟੈਰਿਫ ਹੋਰ ਲਾਵਾਂਗੇ ਤੇ ਤੁਹਾਡੇ ਨਾਲ ਗੱਲਬਾਤ ਵੀ ਅਸੀਂ ਖਤਮ ਕਰਾਂਗੇ। ਇਸ ਦੇ ਆਉਣ ਵਾਲੇ ਦਿਨਾਂ 'ਚ ਕੀ ਕੋਈ ਚੇਂਜਸ ਆਉਂਦੇ ਨੇ, stay tuned with Radio South Asian Voice. ਕਰਦੇ ਹਾਂ ਕੈਨੇਡੀਅਨ ਅਗਲੀ ਇਲੈਕਸ਼ਨ ਹੋ ਸਕਦੀ ਹੈ, ਇਹਦੇ ਤੇ ਗੱਲਬਾਤ।
Conservative house leader Andrew Scheer ਨੇ ਕੱਲ ਇਹ ਗੱਲ ਕਹੀ ਹੈ ਕਿ ਸਾਡੀ ਪਾਰਟੀ ਮਹਿਸੂਸ ਕਰਦੀ ਆ ਕਿ ਕੈਨੇਡਾ ਦੀ ਜਿਹੜੀ ਘੱਟ ਗਿਣਤੀ ਲਿਬਰਲ ਸਰਕਾਰ ਆ, ਉਹ ਆਪਣੇ ਬਜਟ ਦੇ ਬਹਾਨੇ ਸਰਕਾਰ ਸੁੱਟ ਸਕਦੇ ਨੇ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦਾ ਬੜਾ ਧਿਆਨ ਹੈ ਇਸ ਵਕਤ, ਕਲੋਜ਼ ਆਈਜ਼ ਨੇ ਬਜਟ ਦੇ ਮਾਮਲੇ 'ਚ। ਦੱਸ ਦਈਏ ਕਿ ਫਾਈਨੈਂਸ ਮਿਨਿਸਟਰ ਫਰੈਂਕੋ ਫਿਲਿਪ ਚੈਂਪੇਨ ਇਹ ਕਹਿ ਚੁੱਕੇ ਨੇ ਕਿ ਚਾਰ ਨਵੰਬਰ ਨੂੰ ਜਿਹੜਾ ਅਸੀਂ ਬਜਟ ਟੇਬਲ ਕਰਨਾ ਆ, ਉਹ ਇੱਕ ਮੇਜਰ ਇਨਵੈਸਟਮੈਂਟ ਵਾਲਾ ਬਜਟ ਹੋਣਾ, ਜਿਹਦੇ ਵਿੱਚ ਮਿਲਟਰੀ ਲਈ investment, housing support, Canadian worker, business ਜਿਹੜੇ ਯੂਐਸ ਟ੍ਰੇਡ ਤੋਂ ਅਫੈਕਟਡ ਨੇ ਉਹਨਾਂ ਨੂੰ ਵੱਡੇ ਪੱਧਰ ਤੇ, ਤੇ ਨਾਲ ਦੀ ਨਾਲ ਵੱਡੇ ਕੱਟ ਜਿਹੜੇ ਸਪੈਂਡਿੰਗ ਦੇ ਉਹ ਵੀ ਹੋ ਸਕਦੇ ਆ। ਫੈਡਰਲ ਜਿਹੜੀ ਜੌਬ ਸੈਕਟਰ ਆ ਉਸ ਨੂੰ ਕੱਟ ਕਰਨਗੇ। ਇੱਕ ਵੱਡੀਆਂ ਕਮਿਟਮੈਂਟ ਨੇ ਜਿਹੜਾ ਬਿਗ ਮੈਗਾ ਬਜਟ ਦਾ ਨਾਂ ਦੇ ਰਹੇ ਨੇ ਔਰ ਇਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ, ਮਿਸਟਰ ਜਿਹੜੇ ਹੈਗੇ ਨੇ ਫਾਈਨੈਂਸ ਮਿਨਿਸਟਰ ਮਿਸਟਰ ਚੈਂਪੀਅਨ, ਉਹ ਕਹਿ ਰਹੇ ਨੇ ਕਿ ਸੋ ਫਾਰ ਸਾਡੇ ਕੋਲ ਕਿਸੇ ਵੀ ਪੋਲੀਟੀਕਲ ਪਾਰਟੀ ਦੀ, ਕੈਨੇਡਾ ਦੀਆਂ ਜਿਹੜੀਆਂ ਬਾਕੀਆਂ ਤਿੰਨ ਚਾਰ ਪਾਰਟੀਆਂ ਨੇ, ਉਹਨਾਂ ਦੀ ਇਸ ਬਜਟ ਬਜਟ ਨੂੰ ਲੈ ਕੇ ਕੋਈ ਸਪੋਰਟ ਸਾਡੇ ਕੋਲ ਨਹੀਂ ਹੈਗੀ। ਦੱਸ ਦਈਏ ਕਿ ਜਿਹੜੇ ਲਿਬਰਲ ਦੇ ਹਾਊਸ ਲੀਡਰ ਨੇ ਉਹ ਇਹ ਗੱਲ ਬਾਰ-ਬਾਰ ਕਹਿ ਰਹੇ ਨੇ ਕਿ ਸਾਡੇ ਬਜਟ ਨੂੰ ਜੇ ਸਪੋਰਟ ਨਾ ਮਿਲੀ ਤੇ ਸਰਕਾਰ ਡਿੱਗ ਸਕਦੀ ਹੈ। ਹੁਣ ਆਪੋਜੀਸ਼ਨ ਲੱਗਦਾ ਹੈ ਕਿ ਇਲੈਕਸ਼ਨ ਤੋਂ ਭੱਜ ਰਹੀ ਹੈ। ਉਹ ਕਹਿ ਰਹੇ ਨੇ ਕਿ ਸਰਕਾਰ ਬਜਟ ਦੇ ਬਹਾਨੇ ਸਰਕਾਰ ਸੁੱਟਣਾ ਚਾਹੁੰਦੇ ਨੇ। ਕੀ ਚਾਰ ਨਵੰਬਰ ਨੂੰ ਸਰਕਾਰ ਡਿੱਗ ਸਕਦੀ ਹੈ? ਇਹਦੇ ਤੇ ਸਵਾਲ ਅਸੀਂ ਫੇਰ ਕਰਾਂਗੇ। ਸੋ ਮੇਰੇ ਨਾਲ।